ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਦੋਂ ਅਸੀਂ ਘਨੌਲੀ ਬਾਰਡਰ ਤੋਂ ਰੋਪੜ ਵੱਲ ਨਹਿਰ ਕ੍ਰਾਸ ਕਰਕੇ ਅੱਗੇ ਆਈਏ ਤਾਂ ਫਲਾਈਓਵਰ ਦੇ ਨਾਲ ਆਹ ਬੋਰਡ ਤੁਹਾਨੂੰ ਦਿਖਾ ਰਹੇ ਹਾਂ, ਚੰਡੀਗੜ੍ਹ ਕੁਰਾਲੀ ਥਰਮਲ ਪਲਾਂਟ। ਇਹਦੇ ਨਾਲ ਹੀ ਸਰਤਾਜ ਢਾਬਾ ਹੈ। ਅੰਮ੍ਰਿਤਧਾਰੀ ਇਸ ਢਾਬੇ ਦੇ ਓਨਰ ਨੇ। ਵੱਡੀ ਗੱਲ ਜੋ ਮੈਂ ਤੁਹਾਨੂੰ ਦਿਖਾ ਰਿਹਾ ਸੀ ਵੀ ਇਹਨਾਂ ਨੇ ਢਾਬੇ ਦੇ ਨਾਲ ਅੰਬਾਂ ਦੇ ਬੂਟੇ, ਦਰਖਤ ਲਾਏ ਹੋਏ ਨੇ। ਮੈਨੂੰ ਇਹ ਲੱਗਦਾ ਵੀ ਖਾਲਸਾ ਜੀ ਵਾਤਾਵਰਨ ਨਾਲ ਬਹੁਤ ਪਿਆਰ ਕਰਦੇ ਨੇ। ਇਹ ਸਪੈਸ਼ਲ ਲਿਖਿਆ ਵੀ ਪਿਆ, एक आम तोड़ने पर 500 ਰੁਪਏ ਜੁਰਮਾਨਾ ਹੋਊਗਾ, ਕਿਉਂਕਿ ਅੰਬ ਬਹੁਤ ਜ਼ਿਆਦਾ ਲੱਗੇ ਹੋਏ ਨੇ ਦਰਖਤਾਂ ਤੇ। ਆ ਤੁਹਾਨੂੰ ਦਿਖਾਈ ਰਹੇ ਹਾਂ ਅਸੀਂ, ਅੰਬ ਗੁੱਛਿਆਂ ਦੇ ਗੁੱਛੇ ਲੱਗੇ ਹੋਏ ਨੇ। ਉਹ ਵੈਸੇ ਇਹਨਾਂ ਤੋਂ ਮਿਲ ਜਾਂਦੇ ਨੇ, ਤੋੜਨ ਦੀ ਬਿਲਕੁਲ ਮਨਾਹੀ ਹੈ, ਤੋੜ ਨਹੀਂ ਸਕਦੇ ਆਪਾਂ। ਆ ਮੈਂ ਤੁਹਾਨੂੰ ਕਲੋਜ਼ ਕਰਕੇ ਦਿਖਾ ਦਿੰਦਾ। ਬਿਲਕੁਲ ਕਾਫੀ ਵੱਡੀ ਤਾਦਾਦ ਦੇ ਵਿੱਚ ਇਹ ਅੰਬ ਲੱਗੇ ਹੋਏ ਨੇ ਇੱਥੇ ਢਾਬੇ ਤੇ। ਆ ਤੁਹਾਨੂੰ ਦਿਖਾ ਰਿਹਾ ਗੁੱਛੇ ਦੇ ਗੁੱਛੇ। ਬੜਾ ਮਨ ਨੇ ਕੀਤਾ ਵੀ ਇਸ ਢਾਬੇ ਦੀ ਤੇ ਦਰਖਤਾਂ ਦੀ ਵੀਡੀਓ ਬਣਾਈ ਜਾਵੇ। ਹਾਂ, ਬਿਲਕੁਲ ਤੁਹਾਨੂੰ ਦਿਖਾ ਵੀ ਦਿੰਦੇ ਹਾਂ, ਤੋੜਦੇ ਤਾਂ ਖੈਰ ਨਹੀਂ ਹਾਂ ਆਪਾਂ। ਬਹੁਤ ਵਧੀਆ ਅੰਬ ਲੱਗੇ ਪਏ ਨੇ, ਜਿਨ੍ਹਾਂ ਦੀ ਚਟਨੀ ਵਗੈਰਾ ਇਸ ਢਾਬੇ ਤੋਂ ਵੀ ਮਿਲਦੀ ਹੈ। ਇਹ ਦੂਰ ਤੱਕ ਬਾਗ ਹੀ ਹੈ ਅੰਬਾਂ ਦਾ। ਇਹ ਅੰਬਾਂ ਦਾ ਖੇਤ ਹੈ, ਸਾਰੇ ਦਰਖਤ ਅੰਬਾਂ ਦੇ ਲੱਗੇ ਪਏ ਨੇ। ਤੇ ਆਹ ਚਾਰ ਚੁਫੇਰੇ ਦਿਖਾ ਦਿੰਦਾ, ਸਾਰੇ ਦਰਖਤ ਅੰਬਾਂ ਦੇ ਲੱਗੇ ਪਏ ਨੇ। ਤੇ ਆਹ ਥੱਲੇ ਵੀ ਅੰਬ ਹੀ ਡਿੱਗੇ ਪਏ ਨੇ। ਆਹ ਤੁਹਾਨੂੰ ਦਿਖਾ ਰਹੇ ਹਾਂ। ਤਾਂ ਸਾਰੇ ਜਿਹੜੇ ਥੱਲੇ ਡਿੱਗੇ ਪਏ ਆ, ਸਾਰੇ ਖਰਾਬ ਹੋ ਗਏ। ਫਲ ਬਹੁਤ ਹੈ। ਫਲ ਬਹੁਤ ਲੱਗਿਆ ਹੋਇਆ ਦਰਖਤਾਂ ਨੂੰ, ਅੰਬ ਦੇ ਬੂਟਿਆਂ ਨੂੰ। ਉਹ ਸਾਹਮਣੇ ਰੋਡ ਜਾਂਦੀ ਹੈ ਅਨੰਦਪੁਰ, ਰੋਪੜ।
ਇਹ ਖੇਤ ਇਹਨਾਂ ਦਾ ਹੀ ਹੈ, ਸਰਤਾਜ ਢਾਬੇ ਵਾਲਿਆਂ ਦਾ ਸਾਰਾ। ਦੂਰ ਦੂਰ ਤੱਕ ਉਹ ਜਿਹੜੇ ਤੋੜੇ ਵੇ ਆ ਸ਼ਾਇਦ ਜਾਂ ਡਿੱਗੇ ਵੇ ਨੇ ਥੱਲੇ, ਉਹੀ ਚੱਕਣ ਜਾਣਗੇ। ਦੇਖਦੇ ਹਾਂ। ਫਲ ਦੀ ਤਾਂ ਕਿਆ ਬਾਤ ਹੋਈ ਪਈ ਹੈ। ਉਹ ਥੱਲੇ ਢੇਰ ਲਾਇਆ ਹੋਇਆ। ਇਹ ਤੋੜ ਕੇ ਰੱਖੇ ਹੋਏ ਆ ਸਾਰੇ ਅੰਬ। ਮਿਹਨਤ ਵੀ ਬਹੁਤ ਹੁੰਦੀ ਹੈ, ਸਾਂਭ ਸੰਭਾਲ ਵੀ ਬਹੁਤ ਜ਼ਿਆਦਾ ਹੁੰਦੀ ਹੈ ਇਹਨਾਂ ਦੀ। ਆਹ ਬਾਈ ਪਾਈ ਜਾਂਦਾ ਇਕੱਠੇ ਕਰਕੇ। ਵੀਡੀਓ ਸ਼ੇਅਰ ਕਰਿਓ, ਦੱਸਿਓ ਨਾਲੇ ਖੇਤੀ ਹੋਰ ਕਿੱਥੇ ਕਿੱਥੇ ਹੁੰਦੀ ਹੈ ਅੰਬਾਂ ਦੀ। ਆ ਵੀਰ ਪਹਿਲਾਂ ਤੋੜ ਕੇ ਵਾਗੇ, ਹੁਣ ਆਹ ਗੱਟੇ ਦੇ ਵਿੱਚ ਪਾਈ ਜਾਂਦਾ। ਅਚਾਰ ਵੀ ਪਾਉਂਦੇ ਨੇ ਇਹ, ਤੇ ਸਰਤਾਜ ਢਾਬੇ ਵਾਲੇ ਵੈਸੇ ਵੀ ਇਸ ਤਰ੍ਹਾਂ ਤੋੜੇ ਹੋਏ ਆਪਣੇ ਗਾਹਕਾਂ ਨੂੰ ਦੇ ਦਿੰਦੇ ਨੇ। ਰੇਟ ਅਸੀਂ ਵੀ ਲੈਤੇ ਆ ਥੋੜ੍ਹੇ ਜਿਹੇ ਇਹਨਾਂ ਤੋਂ, 30 ਰੁਪਏ ਕਿਲੋ ਹੈ, 30 ਰੁਪਏ ਕਿਲੋ ਲੈਤੇ ਇਹਨਾਂ ਤੋਂ। ਫਲ ਬਹੁਤ ਲੱਗਿਆ ਹੋਇਆ, ਫਲ ਅੰਬ ਤੇ ਬਹੁਤ ਲੱਗਿਆ ਹੋਇਆ। ਆਹ ਖਾਲਸਾ ਜੀ ਵੀ ਦੇਖ ਰਹੇ ਨੇ। ਤੁਹਾਨੂੰ ਇੱਕ ਵਾਰੀ ਫਿਰ ਉੱਪਰ ਮਾੜੀ ਨਿਗਾਹ ਮਰਵਾ ਦਈਏ ਇਹਦੀ। ਚਲੋ, ਵੀਡੀਓ ਨੂੰ ਸ਼ੇਅਰ ਅਤੇ ਲਾਈਕ ਕਰਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।